ਇਹ ਜਿਹੜੀ 826 ਦੇ ਵਿੱਚ ਬਿਮਾਰੀ ਆਈ ਆ, ਬਿਮਾਰੀ ਬਾਈ ਸਾਡੇ ਯੂਟਿਊਬਰ ਵਿਦਵਾਨਾਂ ਨੇ, ਭਰਾਵਾਂ ਨੇ ਫੈਲਾਈ ਵੀ ਆ, ਜਿਹੜੇ ਦੇਖਦੇ ਨਹੀਂ, ਕਰਦੇ ਨਹੀਂ ਹੈਗੇ। ਕਿਸੇ ਇੱਕ ਖੇਤ ਦੇ ਵਿੱਚ, ਇੱਕ ਕਿਸਾਨ ਦੇ ਖੇਤ ਦੇ ਵਿੱਚ ਜਾਂ ਇੱਕ ਪਿੰਡ ਦੇ ਵਿੱਚ ਕਿਤੇ ਬਿਮਾਰੀ ਆ ਗਈ, ਪੂਰੇ ਪੰਜਾਬ ਦੀ 826 ਦੀ ਉਹਨਾਂ ਨੇ ਅਹੀ ਤਹੀ ਫੇਰਤੀ ਕਿ ਪੰਜਾਬ ਦੇ ਵਿੱਚ ਜਿਹੜੀ 826 ਆ ਉਹ ਤਬਾਹ ਹੋ ਗਈ, ਉਹਨੇ ਕਿਸਾਨ ਤਬਾਹ ਕਰਤੇ। ਕਿੱਥੇ ਤਬਾਹ ਕਰਤੇ ਯਾਰ? ਮੇਰੇ ਆਪਣੇ ਖੇਤ ਦੇ ਵਿੱਚ ਪਹਿਲੀ ਵਾਰ ਟਰਾਇਲ ਤੇ ਮੈਂ ਪਹਿਲੀ ਵਾਰ ਬੀਜੀ ਹੈ, ਨਾਲੇ ਕੋਈ ਐਡਾ ਇਹਦੇ ਬਾਰੇ ਗਿਆਨ ਨਹੀਂ, ਤੇ ਤਾਂ ਵੀ ਪੂਰੀ ਘੈਂਟ ਖੜ੍ਹੀ ਆ। ਹੁਣ ਤੁਸੀਂ ਦੱਸੋ ਵੀ ਜਿਨ੍ਹਾਂ ਨੇ ਦੂਜੀ ਤੀਜੀ ਵਾਰ ਬੀਜੀ ਵੀ ਆ, ਉਹਨਾਂ ਦੇ ਫਸਲ ਕਿਵੇਂ ਦੀ ਖੜ੍ਹੀ ਹੋਊਗੀ? ਵੈਸੇ 90% ਕਿਸਾਨਾਂ ਦੇ ਪਹਿਲੀ ਵਾਰ ਬੀਜੀ ਵੀ ਆ ਤੇ 90% ਕਿਸਾਨਾਂ ਦੇ ਖੇਤਾਂ ਦੇ ਵਿੱਚ ਠੀਕ ਠਾਕ ਖੜ੍ਹੀ ਹੈ, ਕੋਈ ਦਿੱਕਤ ਨਹੀਂ ਆਈ, ਠੀਕ ਹੈ। ਤੇ ਦੂਜੀ ਆ ਜਿਹੜੀ ਬਿਮਾਰੀ ਤੁਸੀਂ YouTube ਤੇ ਫੈਲਾਈ ਵੀ, ਮੇਰਾ ਵੀਰ ਬਣ ਕੇ ਥੋੜ੍ਹਾ ਜਿਹਾ ਇਹਨੂੰ ਕੰਟਰੋਲ ਕਰੋ, ਨਹੀਂ ਇਸ ਬਿਮਾਰੀ ਨੇ ਬਹੁਤ ਨੁਕਸਾਨ ਕਰ ਦੇਣਾ ਕਿਸਾਨਾਂ ਦਾ ਜੇਬ ਦਾ। ਫਾਰਮਰ ਬੰਦੇ 1313 ਤੇ ਸਾਰੇ ਹੀ ਭਰਾਵਾਂ ਦਾ ਸਵਾਗਤ ਹੈ ਬਾਈ। ਅੱਜ ਵੀਡੀਓ 'ਚ ਆਪਾਂ ਜਿਹੜੀ ਗੱਲ ਕਰਨੀ ਆ, ਗੱਲ ਆਪਾਂ ਫੇਰ 826 ਬਾਰੇ ਹੀ ਕਰਨੀ ਆ। ਪਹਿਲਾਂ ਵੀ ਆਪਾਂ ਦੋ ਵੀਡੀਓ ਇਹਦੀਆਂ ਤਿੰਨ ਕਰ ਲਈਆਂ ਬਾਈ, ਕਿਉਂਕਿ 826 ਬਹੁਤ ਜ਼ਿਆਦਾ ਇਹਦਾ ਜਿਹੜਾ ਮੁੱਦਾ ਬਿਨਾਂ ਮਤਲਬ ਤੋਂ ਬਣਾਇਆ ਜਾ ਰਿਹਾ ਸੋਸ਼ਲ ਮੀਡੀਆ ਤੇ। ਹੁਣ ਇੱਕ ਵੀਡੀਓ ਜਿਹੜੀ ਤੁਸੀਂ ਦੇਖੀ ਹੋ ਵੀ ਜਿਹਦੇ ਵਿੱਚ ਇੱਕ ਕਿਸਾਨ ਵੀਰ ਕਹਿੰਦਾ ਵੀ ਮੈਂ ਬੀਜ ਵੀ ਜਿਹੜਾ ਯੂਨੀਵਰਸਿਟੀ ਤੋਂ ਲਿਆ ਤਾ ਤੇ ਬੀਜ ਵੀ ਓਰੀਜਨਲ ਹੈ, ਪਰ ਫਿਰ ਵੀ ਜਿਹੜੀ 826 ਨੇ ਬਾਈ ਜਿਹੜੀ ਯੈਲੋ ਰਸਟ ਹੈ ਵੀ ਪੀਲੀ ਕੁੰਗੀ ਨੇ ਤਬਾਹ ਕਰਤੀ। ਤੇ ਉਹਦੇ ਕਰਕੇ ਫਿਰ ਦੇਖੋ ਦੇਖ ਆਪਣੇ ਯੂਟਿਊਬਰ ਲਿਫਾਫਿਆਂ ਨੇ ਜਿੱਧਰ ਨੂੰ ਹਵਾ ਜਾਂਦੀ ਉੱਧਰ ਨੂੰ ਉੱਡ ਜਾਂਦੇ ਆ, ਤੇ ਉਹਨਾਂ ਨੇ ਚੱਕ ਲੀਆਂ ਵੀਡੀਓ ਮੁੜ ਕੇ ਵੀ ਬਾਈ 826 ਯੂਨੀਵਰਸਿਟੀ ਨੇ ਕਿਸਾਨ ਜਿਹੜੇ ਤਬਾਹ ਕਰਤੇ। 826 ਦੀ ਓਰੀਜਨਲ ਵੈਰਾਈਟੀ ਖੜ੍ਹੀ ਹੈ ਵੀ ਆਪਾਂ ਬੀਜ ਯੂਨੀਵਰਸਿਟੀ ਲਿਆ ਵਾ, ਪਹਿਲਾਂ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈ ਵੀ ਹੋਆ। ਪਰ ਅੱਜ ਆਪਾਂ ਵੀਡੀਓ 'ਚ ਇਹ ਨਹੀਂ ਕਹਿਣਾ ਹੈਗਾ ਵੀ ਬਾਈ ਮਤਲਬ ਕਿ ਤੁਸੀਂ ਬਦਨਾਮ ਕਰਦੇ ਆ 826 ਨੂੰ, ਹਨਾ, ਉਹ ਤਾਂ ਆਪਾਂ ਪਹਿਲਾਂ ਵੀ ਕਹਿ ਲਿਆ। ਪਰ ਆਪਾਂ ਇਹ ਚੀਜ਼ ਕਹਿਣੀ ਵੀ ਬਾਈ ਜੇ ਇੱਕ ਖੇਤ ਦੇ ਵਿੱਚ, ਇੱਕ ਕਿਸਾਨ ਦੇ ਵਿੱਚ ਕੋਈ ਕਿਤੇ ਪੀਲੀ ਕੁੰਗੀ ਦਾ ਹਮਲਾ, ਜਾਂ ਤਾਂ ਉਹ ਮੰਨ ਲਓ ਵੀ ਕਿਸਾਨ ਦੀ ਅਣਗਹਿਲੀ ਕਰਕੇ ਹੋ ਗਿਆ, ਜਾਂ ਕੋਈ ਮਾੜੀ ਸਪਰੇਅ ਲਾ ਲਓ, ਜਾਂ ਵੀ ਕੁਦਰਤੀ ਲਾ ਲਓ ਵੀ ਉੱਥੇ ਦਾ ਐਨਵਾਇਰਮੈਂਟ ਜਾਂ ਵੈਦਰ ਹੀ ਇੱਦਾਂ ਦਾ ਬਣ ਗਿਆ ਵੀ ਜਿਹਦੇ ਕਰਕੇ ਉਹ ਉੱਥੇ ਕੰਟਰੋਲ ਨਹੀਂ ਹੋਇਆ ਹੈ, ਹਨਾ, ਵੀ ਕਿਤੇ ਜ਼ਿਆਦਾ ਹਮਲਾ ਹੋ ਜਾਂਦਾ। ਜ਼ਰੂਰੀ ਨਹੀਂ ਹੁੰਦਾ ਵੀ ਹਰ ਜੇ ਆਪਣੀ ਯੈਲੋ ਰਸਟ ਮਤਲਬ ਕਿ ਇੱਕ ਜਗ੍ਹਾ ਆ ਗਈ ਤਾਂ ਪੂਰੇ ਪੰਜਾਬ ਦੇ ਵਿੱਚ ਉਹਨੇ ਫਸਲਾਂ ਤਬਾਹ ਕਰਤੀਆਂ, ਵੀ ਪੂਰੇ ਪੰਜਾਬ ਦੇ ਵਿੱਚ ਜਿਹੜੀ 826 ਹੈ ਉਹਨੇ ਤਬਾਹ ਕਰਤੀ। 826 ਦੇਖ ਸਕਦੇ ਹੋ ਤੁਸੀਂ, 11 ਨਵੰਬਰ ਦੀ ਬੀਜੀ ਵੀ ਆ ਤੇ ਹੁਣ ਜਿਹੜੀ ਇਹ ਬਰਾਊਨ ਹਲਕੀ ਜਿਹੀ ਹੋਣ ਲੱਗ ਗਈ ਭੂਰੀ ਇਹਦੀ ਬੱਲੀ, ਪਰ ਤੁਸੀਂ ਬੱਲੀ ਵੀ ਦੇਖ ਸਕਦੇ ਆ। ਜਿੱਦਣ ਹਨੇਰੀ ਆਈ ਆ, ਪੂਰਾ ਤੂਫਾਨ ਆਇਆ, ਉਦਣ ਕਣਕ ਨੂੰ ਪਾਣੀ ਲੱਗਿਆ ਵਾ ਤਾ, ਜਿਹਦੇ ਕਰਕੇ ਹਲਕੀ ਜਿਹੀ ਟੇਢੀ ਤਾਂ ਹੋ ਗਈ, ਪਰ ਨੁਕਸਾਨ ਕੋਈ ਨਹੀਂ ਹੋਇਆ ਹੈਗਾ। ਸੋ ਮੈਂ ਤਾਂ ਬਾਈ ਆਪਣੇ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ YouTube ਤੇ ਕੰਮ ਕਰਦੇ ਆ, ਦੇਖੋ ਤੁਸੀਂ ਆਉਣ ਵਾਲੇ ਟਾਈਮ ਵਿੱਚ ਮਤਲਬ ਕਿ ਫਾਇਦਾ ਤਾਂ ਤੁਸੀਂ ਕੀ ਕਰਨਾ, ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਜਿਹੜਾ ਤੁਸੀਂ ਕਰਨ ਜਾ ਰਹੇ ਹੋ। ਕਿਉਂਕਿ ਪਹਿਲਾਂ ਜਿਹੜੇ ਹੋਰ ਲਾ ਲਓ ਵੀ ਸੋਸ਼ਲ ਮੀਡੀਆ ਤੇ ਚੱਲਦਾ ਤਾ ਵੀ ਇੱਕ ਪੈਸੇ ਕਮਾਉਣ ਦਾ ਸਾਧਨ ਆ, ਤੁਹਾਨੂੰ ਪਤਾ ਵੀ ਫੇਸਬੁੱਕ, YouTube, ਠੀਕ ਆ।
ਭਾਈ ਇਹਦੇ ਤੇ ਪਹਿਲਾਂ ਝੂਠ ਤੂਫਾਨ ਬੋਲ ਕੇ ਪੈਸੇ ਤਾਂ ਬਹੁਤ ਬੰਦੇ ਕਮਾਈ ਜਾਂਦੇ ਆ, ਠੀਕ ਹੈ, ਅੱਧੇ ਬੰਦੇ ਨੰਗੇ ਨੱਚ ਨੁੱਚ ਕੇ ਕਮਾਈ ਜਾਂਦੇ ਆ। ਪਰ ਇੱਕ ਖੇਤੀ ਥੋੜ੍ਹਾ ਜਿਹਾ ਇਸ ਚੀਜ਼ ਤੋਂ ਬਚੀ ਵੀ ਤੀ ਵੀ ਖੇਤੀ ਵਿੱਚ ਜ਼ਿਆਦਾਤਰ ਜਿਹੜੇ ਆਪਣੇ ਭਰਾ ਉਹ ਸੱਚਾਈ ਤੇ ਕੰਮ ਕਰਦੇ, ਤੇ ਬਹੁਤ ਚੈਨਲ ਹੈਗੇ ਆ, ਵੱਡੇ ਚੈਨਲ ਜਿਹੜੇ ਹਲੇ ਵੀ ਸੱਚਾਈ ਤੇ ਕੰਮ ਕਰਦੇ ਆ, ਠੀਕ ਆ ਨਾ। ਆਪਣੇ ਡਾਕਟਰ ਸਾਹਿਬ ਸ਼ੇਰਗਿੱਲ ਮਰਖਈ ਜੀ ਆ, ਉਹ ਆਪਣਾ ਵਧੀਆ ਸੁਝਾਅ ਦਿੰਦੇ ਆ, ਤੇ ਕ੍ਰੌਪ ਇਨਫੋਰਮੇਸ਼ਨ ਵਾਲੇ ਆਪਣੇ ਭਰਾ ਹੈਗਾ, ਤੇ ਤੁਹਾਨੂੰ ਪਤਾ ਹੀ ਵੀ ਇਹ ਕਈ ਚੈਨਲ ਹੈਗੇ ਆ ਇੱਦਾਂ ਦੇ ਜਿਹੜੇ ਸੱਚਾਈ ਤੇ ਕੰਮ ਕਰਦੇ ਆ। ਪਰ ਦੋ ਚਾਰ ਚੈਨਲ ਜਾਂ ਹੁਣ ਜਿਹੜੇ ਮੇਰੇ ਵਰਗੇ ਨਵੇਂ ਉੱਠੇ ਆ, ਉਹ ਇਸ ਕੰਮ ਤੇ ਲੱਗ ਗਏ ਕਿ ਝੂਠ ਤੂਫਾਨ ਬੋਲ ਕੇ ਵੀ ਕਿ ਬਸ ਥੰਬਨੇਲ ਇਦਾਂ ਦਾ ਬਣਾ ਕੇ ਕਿ ਲੋਕਾਂ ਨੂੰ ਭੱਬਲ ਭੂਸੇ ਪਾ ਦਿਓ, ਠੀਕ ਆ, ਵੀ ਆਉਣ ਵਾਲੇ ਟਾਈਮ ਵਿੱਚ ਜਿਹਦਾ ਆਪਾਂ ਨੂੰ ਬਾਈ ਨੁਕਸਾਨ ਆਉਣਾ। ਪਲੀਜ਼ ਇੱਕ ਰਿਕੁਐਸਟ ਆ ਸਾਰੇ ਭਰਾਵਾਂ ਨੂੰ, ਠੀਕ ਹੈ, ਤੁਹਾਡੇ ਖੇਤ ਦੇ ਵਿੱਚ, ਤੁਹਾਡੇ ਕਿਤੇ ਲਾਗੇ ਲਾਉਣ ਜਾਂ ਤੁਹਾਡੇ ਪਿੰਡ ਦੇ ਵਿੱਚ ਇੱਕਾ ਦੁੱਕਾ ਜਗ੍ਹਾ ਕੋਈ ਪ੍ਰੋਬਲਮ ਜੇ ਆ ਗਈ ਹੈ, ਠੀਕ ਹੈ, ਉਹਨੂੰ ਐਡੇ ਵੱਡੇ ਲੈਵਲ ਤੇ ਨਾ ਪ੍ਰਚਾਰ ਦਿਆ ਕਰੋ ਕਿ ਵੀ ਬੰਦੇ ਸੋਚਣ ਯਾਰ ਵੀ ਪਤਾ ਨਹੀਂ ਕੀ ਚੱਕਰ ਪੈ ਗਿਆ ਵੀ 826 ਨੇ ਜਿਹੜੇ ਹੁਣ ਕਿਸਾਨ ਖਤਮ ਹੀ ਕਰ ਦੇਣੇ ਆ। ਚੰਗੇ ਭਲੇ ਬੰਦੇ ਵੀ ਜਿਨ੍ਹਾਂ ਦੀਆਂ ਫਸਲਾਂ ਚੰਗੀਆਂ ਭਲੀਆਂ ਖੜੀਆਂ, ਉਹ ਵੀ ਬਾਈ ਹੁਣ ਬਿਨਾਂ ਮਤਲਬ ਤੇ ਜਿਹੜੇ ਸਪਰੇਅ ਉਹ ਤਾਂ ਡਰ ਦੇ ਮਾਰੇ ਕਰ ਹੀ ਰਹੇ ਆ, ਠੀਕ ਆ। ਵੀ 826 ਜਿੱਦਾਂ ਕੁੰਗੀ ਦੀ ਮਾਸੀ ਲੱਗਦੀ ਹੁੰਦੀ ਆ, ਵੀ ਇਹ ਇਹਦੇ 'ਚ ਹੀ ਆਉਣੀ ਆ ਜਿਹੜੀ ਪੀਲੀ ਕੁੰਗੀ ਆ, ਹੋਰ ਬੜੇ ਬੀਜਾਂ 'ਚ ਪਹਿਲਾਂ ਆਉਂਦੀ ਰਹੀ ਆ, ਠੀਕ ਆ। ਤੇ ਆਪਾਂ ਉਹਨੂੰ ਕੰਟਰੋਲ ਵੀ ਕਰਦੇ ਰਹੇ, ਤੇ ਕੰਟਰੋਲ ਦਾ ਵੀ ਤੁਹਾਨੂੰ ਪਤਾ ਹੀ ਆ ਵੀ ਕੋਈ ਬਹੁਤ ਵੱਡਾ ਐਡਾ ਤਾਂ ਹੈ ਨਹੀਂ ਵੀ ਇਹ ਹੱਲ ਹੀ ਹੈ ਨਹੀਂ ਇਹਦਾ ਕੋਈ। ਬਸ ਇੱਕ ਟਾਈਮ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਦੋਂ ਹਲਕਾ ਫੁਲਕਾ ਆਪਣੇ ਖੇਤ ਦੇ ਵਿੱਚ ਉੱਲੀ ਦਾ ਹਮਲਾ ਦਿਖ ਗਿਆ, ਯੈਲੋ ਰਸਟ ਕਿਤੇ ਪੀਲੀ ਕੁੰਗੀ ਆਪਾਂ ਨੂੰ ਦਿਖ ਗਈ, ਆਪਾਂ ਉਦੋਂ ਜੇ ਟਾਈਮ ਨਾਲ ਵਧੀਆ ਸਪਰੇਅ ਕਰ ਦਈਏ ਤਾਂ ਕੋਈ ਇਦਾਂ ਦੀ ਦਿੱਕਤ ਨਹੀਂ ਆਉਂਦੀ। ਆਹ ਫਸਲ ਤੁਸੀਂ ਦੇਖ ਸਕਦੇ ਆ, ਬਿਲਕੁਲ ਓਕੇ, ਇੱਕ ਨੰਬਰ ਖੜੀ ਹੈ। ਇੱਕ ਸਪਰੇਅ ਹਲੇ ਤੱਕ ਇਹਦੇ ਕੋਲ ਟਿਲਟ ਦੀ ਕਰੀ ਵੀ ਆਪਾਂ, ਕੋਈ ਐਕਸਟਰਾ ਸਪਰੇਅ ਨਹੀਂ ਕਰੀ, ਤੇ ਹੁਣ ਇਹਨੇ ਇਹਦੇ ਨਾਲ ਹੀ ਪੱਕ ਜਾਣਾ, ਠੀਕ ਹੈ, ਕਿਉਂਕਿ ਹੁਣ ਬਾਹਲਾ ਟਾਈਮ ਨਹੀਂ ਲੈਂਦੀ। ਜਿੱਦਾਂ ਇਹ ਉੱਪਰੋਂ ਹਲਕੀ ਹਲਕੀ ਆਪਣੀ ਬਰਾਊਨ ਹੋਣੀ ਸ਼ੁਰੂ ਹੋ ਗਈ ਆ ਤੇ ਪੂਰੀ ਘੈਂਟ ਖੜੀ ਆ ਬੱਲੀ ਵੀ, ਕੋਈ ਦਿੱਕਤ ਨਹੀਂ। ਤੇ ਥੱਲਿਓਂ ਜਿਹੜੇ ਪੱਤੇ ਆ, ਆਹ ਦੇਖ ਲਓ ਤੁਸੀਂ, ਬਿਲਕੁਲ ਹਰੇ ਭਰੇ ਖੜੇ ਆ, ਤੇ ਬੱਲੀ ਜਿਹੜੀ ਹਲਕੀ ਜਿਹੀ ਪੀਲੀ ਹੋਣੀ ਸ਼ੁਰੂ ਹੋ ਗਈ ਆ, ਪਰ ਪੱਤੇ ਐਨ ਕਾਲੇ ਸ਼ਾਹ ਹਰੇ ਭਰੇ ਖੜੇ ਆ, ਕੋਈ ਦਿੱਕਤ ਨਹੀਂ ਹੈ। ਹੁਣ ਤੁਸੀਂ ਫਿਰ ਕਿੱਦਾਂ ਕਹਿ ਦੋਗੇ ਬਾਈ ਯਾਰ ਵੀ ਇਹ ਮਤਲਬ ਕਿ ਵੈਰਾਈਟੀ ਮਾੜੀ ਹੈ, ਠੀਕ ਹੈ। ਤੇ ਦੂਜੀ ਗੱਲ, ਆਪਣੇ ਪ੍ਰਗਟ ਵੀਰ ਨੇ ਨਾ ਇੱਕ ਫੇਸਬੁੱਕ ਤੇ ਲਿਖ ਕੇ ਪਾਇਆ ਸੀਗਾ ਵੀ 826 ਦਾ ਤੁਹਾਡੇ ਏਰੀਏ ਦੇ ਵਿੱਚ ਕੀ ਕੀ ਕੰਡੀਸ਼ਨ ਹੈ। ਮੈਂ ਤਕਰੀਬਨ ਉਹਦੇ ਤੇ ਬਾਈ 100-150 ਕਮੈਂਟ ਪੜ੍ਹਿਆ। ਸਾਰੇ ਭਰਾਵਾਂ ਦੇ ਜਿਹੜੇ ਕਮੈਂਟ ਤੇ ਸਾਰਿਆਂ ਦਾ ਇਹੀ ਲਿਖਿਆ ਤਾ ਬਾਈ ਵਧੀਆ ਖੜੀ ਆ ਬਾਈ, ਸਿਰੇ ਖੜੀ ਆ ਬਾਈ, ਕੋਈ ਦਿੱਕਤ ਨਹੀਂ ਬਾਈ, ਕੋਈ ਪ੍ਰੋਬਲਮ ਨਹੀਂ। ਤੇ ਫਿਰ ਆਹ ਇੱਕ ਦੋ ਬੰਦਿਆਂ ਨੇ ਹੀ ਜਿਹੜੀ 826 ਹੈ, ਪਤਾ ਨਹੀਂ ਤਾਂ ਬਾਈ ਕੀ ਚੱਕਰ ਆ ਕੀ ਨਹੀਂ, ਵੀ ਜਿੱਦਾਂ ਕਈ ਬੰਦੇ ਸੋਚਦੇ ਆ ਵੀ ਯਾਰ ਅੱਜ ਆਪਾਂ ਨੂੰ ਕੋਈ ਟੌਪਿਕ ਨਹੀਂ ਮਿਲਿਆ ਵੀਡੀਓ ਪਾਉਣ ਤੇ, ਆਪਾਂ ਇਹ ਪਾ ਦਿੰਦੇ ਆ। ਬੇਸ਼ੱਕ ਬਾਈ ਤੁਹਾਡੇ ਕੋਲ ਟੌਪਿਕ ਨਾ ਹੋਵੇ, ਠੀਕ ਹੈ, 2-4 ਦਿਨ ਵੀਡੀਓ ਨਹੀਂ ਪਾਉਂਗੇ ਤਾਂ ਤੁਹਾਡੀ ਕੋਈ ਰੋਟੀ ਨਹੀਂ ਰੁਕਣ ਲੱਗੀ, ਠੀਕ ਹੈ। ਵੇਟ ਕਰ ਲਿਆ ਕਰੋ। ਰੋਜ਼ ਵੀਡੀਓ ਪਾਉਣ ਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਝੂਠ ਤੂਫਾਨ ਬੋਲ ਕੇ ਜਿਹੜੀ ਚੱਕ ਦਈਏ ਕੰਮ। ਚਲੋ ਝੂਠ ਤੂਫਾਨ ਵੀ ਨਹੀਂ, ਮੰਨ ਲੈਂਦੇ ਤੁਹਾਡੀ ਗੱਲ ਸੱਚੀ ਹੈ ਵੀ ਓਰੀਜਨਲ 26, 826 ਦੇ ਵਿੱਚ ਜਿਹੜੀ ਯੈਲੋ ਰਸਟ, ਪੀਲੀ ਕੁੰਗੀ ਦਾ ਹਮਲਾ ਹੋ ਗਿਆ, ਮੰਨ ਲਓ ਵੀ ਕਿਤੇ 2-4 ਕਿੱਲੇ ਫਸਲ ਦੇ ਤਬਾਹ ਵੀ ਹੋ ਗਏ, ਤਾਂ ਤੁਹਾਡੇ ਕੋਲ ਬਾਈ ਉਹਦਾ ਮਤਲਬ ਕਿ ਕੀ ਨਿਚੋੜ ਆ ਵੀ ਜਿਹੜੇ ਪੂਰੇ ਪੰਜਾਬ ਦੇ ਵਿੱਚ ਹੀ 826 ਜਿਹੜੀ ਆ ਫੇਲ ਹੋ ਗਈ ਆ, ਜਾਂ ਪੂਰੇ ਪੰਜਾਬ ਦੇ ਵਿੱਚ ਹੀ 826 ਨੇ ਕਿਸਾਨ ਤਬਾਹ ਕਰਤੇ ਆ, ਜਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ 826 ਹੈ ਵੀ ਇਹ ਮਤਲਬ ਕਿ ਵਧੀਆ ਵੈਰਾਈਟੀ ਨਹੀਂ ਹੈਗੀ, ਠੀਕ ਹੈ? ਕਿਉਂਕਿ ਹਲੇ ਤੁਹਾਡੇ ਕੋਲ ਕੋਈ ਇਹਦਾ ਤਰਕ ਨਹੀਂ ਹੈਗਾ। ਕਿਉਂਕਿ ਜੇ ਆਪਾਂ ਦੇਖਿਆ ਜਾਵੇ, ਹਲੇ 90% ਕਿਸਾਨ ਆ ਜਿਹੜੇ 826 ਦੇ ਟਰਾਇਲ ਤੇ ਆ, ਜਿਨ੍ਹਾਂ ਨੇ ਮੇਰੇ ਵਾਂਗੂ ਪਹਿਲੀ ਵਾਰ ਆਪਣੇ ਖੇਤ ਦੇ ਵਿੱਚ 826 ਜਿਹੜੀ ਬੀਜੀ ਆ, ਠੀਕ ਆ। ਉਹਦੇ ਬਾਅਦ ਸਿਰਫ 10% ਕਿਸਾਨ ਦੂਜੀ ਜਾਂ ਪਹਿਲੀ ਵਾਰ ਵਾਲੇ, ਸੌਰੀ, ਆਪਣੇ ਜਿਨ੍ਹਾਂ ਨੇ ਪਹਿਲਾਂ ਬੀਜ ਲਈ ਹੈ ਜਾਂ ਹੁਣ ਦੂਜੀ ਜਾਂ ਤੀਜੀ ਵਾਰ ਬੀਜੀ, ਉਹ 10% ਕਿਸਾਨ ਆ, ਠੀਕ ਹੈ। 90% ਕਿਸਾਨ ਤਾਂ ਪਹਿਲੇ ਵਾਰ ਟਰਾਇਲ ਵਾਲੇ ਆ। ਤੇ ਜੇ ਤੁਸੀਂ ਹੁਣੇ ਉਹਨਾਂ ਨੂੰ ਇੰਨਾ ਮਤਲਬ ਕਿ ਨਿਚੋੜ ਕੱਢ ਕੇ ਦੇ ਦਿੱਤਾ ਵੀ ਇਹਨੇ ਝਾੜ ਵੀ ਨਹੀਂ ਦੇਣਾ ਤੇ ਇਹ ਤਾਂ ਤਬਾਹ ਹੋ ਗਈ ਫਸਲ, ਇਹਨੇ ਬਰਬਾਦ ਕਰ ਦੇਣਾ, ਤਾਂ ਬਾਈ ਇਦਾਂ ਦਾ ਕੁਝ ਨਹੀਂ ਹੈਗਾ। ਕਿਉਂਕਿ ਇੰਨੀ ਛੇਤੀ ਐਡਾ ਕਿਸੇ ਵੀ ਖੱਬੀ ਖਾਨ ਦਾ ਤਜਰਬਾ ਨਹੀਂ ਹੁੰਦਾ ਖੇਤੀ ਦੇ ਵਿੱਚ ਵੀ ਆਪਾਂ ਨੂੰ ਇੱਕ ਮਹੀਨਾ ਪਹਿਲਾਂ ਹੀ ਜਿਹੜੀ ਫਸਲ ਦੀ ਸਾਰੀ ਜਾਣਕਾਰੀ ਦੇ ਦੇਵੇ ਵੀ ਇੰਨਾ ਝਾੜ ਆਊਗਾ, ਪ੍ਰੋਪਰ ਹੀ ਦੱਸ ਦੇਵੇ ਵੀ ਇਹ ਵਧੀਆ ਰਹੂਗੀ ਜਾਂ ਮਾੜੀ ਰਹੂਗੀ। ਤੇ ਜਿਹੜੇ ਪਹਿਲੀ ਵਾਰ ਟਰਾਇਲ ਤੇ ਮੇਰੇ ਵਾਂਗੂ 90%, ਉਹ ਹੁਣੀ ਕਹੀ ਜਾਂਦੇ ਆ ਵੀ ਬਾਈ ਇਦਾਂ ਇਦਾਂ। ਯਾਰ ਤੁਹਾਨੂੰ ਛੁਣਛਣਾ ਨਹੀਂ ਪਤਾ ਹੈ, ਠੀਕ ਹੈ। ਮੈਨੂੰ ਖੁਦ ਨੂੰ ਨਹੀਂ ਪਤਾ ਵੀ ਬਾਈ 26 ਵੱਢਣ ਟਾਈਮ ਕੀ ਝਾੜ ਹੋਊਗਾ। ਜੇ ਮੈਂ ਹੁਣੀ ਇਹਦਾ ਕਹਿ ਦੇਵਾਂ ਵੀ ਹਾਂ ਵੀ ਇਹ ਝਾੜ ਜੀ 26-27 ਕੁਇੰਟਲ ਜਾਂ 28 ਕੁਇੰਟਲ ਜਿੱਦਾਂ ਯੂਨੀਵਰਸਿਟੀ ਦੇ ਦੂਗੀ, ਠੀਕ ਹੈ, ਵੀ ਇਹਦੀ ਇੱਕ ਜਿਹੜਾ ਰੁੱਖ ਹੈ 826 ਦਾ ਜਾਂ ਬੱਲੀ ਦੇਖ ਕੇ ਲੱਗਦਾ ਵੀ ਮਤਲਬ ਕਿ ਝਾੜ ਵਧੀਆ ਦਊਗੀ। ਵਧੀਆ ਦਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਹਾਂ ਵੀ 28-30 ਕੁਇੰਟਲ ਹੀ ਦਊਗੀ, ਮਤਲਬ ਕਿ ਵਧੀਆ ਦਊਗੀ, ਇੱਕ ਆਸ ਹੈ। ਜਦੋਂ ਝਾੜ ਦਊਗੀ ਆਪਾਂ ਫੇਰ ਹੀ ਵੀਡੀਓ ਪਾਉਂਗੇ। ਕਈ ਬੰਦੇ ਪਹਿਲਾਂ ਹੀ ਨਿਚੋੜ ਕੱਢੀ ਜਾਂਦੇ, ਇੱਕ ਮਹੀਨਾ ਹਲੇ ਫਸਲ ਨੂੰ ਤਕਰੀਬਨ ਪਿਆ। ਤੇ ਜਿਹੜੀ 826 ਵਾਲੀ ਬਾਈ ਇਹ ਬਦਨਾਮੀ ਹੈ ਮੇਰਾ ਭਰਾ, ਨਾ ਕਰੋ, ਠੀਕ ਆ। ਕਿਉਂਕਿ ਪੰਜਾਬ ਦੇ ਵਿੱਚ 80% ਫਸਲ ਜਿਹੜੀ 826 ਦੀ ਉਹ ਠੀਕ ਠਾਕ ਵਧੀਆ ਖੜੀ ਹੈ। ਜਿੱਦਾਂ ਮੈਂ ਸਰਚ ਕਰਿਆ ਜਾਂ ਆਪਣੇ ਪ੍ਰਗਟ ਵੀਰ ਜਿਹੜਾ ਕ੍ਰੌਪ ਇਨਫੋਰਮੇਸ਼ਨ ਵਾਲਾ, ਉਹਨੇ ਇੱਕ ਫੇਸਬੁੱਕ ਤੇ ਪਾਈ ਸੀਗੀ ਪੋਸਟ, ਉਹਦੇ 'ਚ ਪੁੱਛਿਆ ਸੀਗਾ ਵੀ 826 ਦੀ ਕੀ ਕੰਡੀਸ਼ਨ ਹੈ। 150 ਤੋਂ 200 ਕਮੈਂਟ ਉਹਦੇ ਵਿੱਚ ਪੋਜ਼ਿਟਿਵ ਸੀਗੇ ਵੀ ਬਾਈ ਓਕੇ ਖੜੀ ਹੈ। ਫਿਰ ਤੁਸੀਂ ਦੇਖ ਲਓ ਵੀ 826 ਦਾ ਕੀ ਰਿਜ਼ਲਟ ਹੋਊਗਾ ਜਦੋਂ ਇੰਨੇ ਬੰਦੇ ਕਹਿ ਰਹੇ ਆ। ਬਿਨਾਂ ਕਿਸੇ ਤਰਕ ਤੇ, ਬਿਨਾਂ ਕਿਸੇ ਸਰਚ ਕਰੇ ਤੇ ਬਿਨਾਂ ਆਪਣੀ ਉਹ ਤੇ ਤੁਸੀਂ ਇੱਕ ਅੱਧੇ ਖੇਤ ਨੂੰ ਟਾਰਗੇਟ ਕਰਕੇ ਪੂਰੇ ਪੰਜਾਬ 'ਚ ਨਾ ਇਹੋ ਜਿਹੀ ਯਾਰ ਚੀਜ਼ ਫੈਲਾ ਦਿਆ ਕਰੋ ਵੀ ਜਿਹਦੇ ਕਰਕੇ ਆਉਣ ਵਾਲੇ ਟਾਈਮ 'ਚ ਫਾਰਮਰ ਦਾ ਨੁਕਸਾਨ ਹੋਵੇ। ਇਹਦੇ ਨਾਲ ਬਾਈ ਪਤਾ ਕੀ ਆ, ਫਾਰਮਰ ਕਨਫਿਊਜ਼ ਜ਼ਰੂਰ ਹੁੰਦਾ, ਕਿਉਂਕਿ ਜਿਹੜੇ ਬੰਦੇ ਆਪਾਂ ਨੂੰ ਵੀਡੀਓ ਦੇਖਦੇ, ਆਪਣਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਵਾ, ਉਹ ਵੀ ਇੱਕ ਆਪਣੇ ਤੋਂ ਆਸ ਇਹ ਰੱਖਦੇ ਆ ਵੀ ਸਾਨੂੰ ਕੁਛ ਨਾ ਕੁਛ ਵਧੀਆ ਸਿੱਖਣ ਨੂੰ ਮਿਲੂਗਾ ਜਾਂ ਵੀਡੀਓ ਤੋਂ ਵੀ ਵੀਡੀਓ ਸਾਡੇ ਵਾਸਤੇ ਹੈਲਪਫੁੱਲ ਹੋਊਗੀ। ਪਰ ਆਪਾਂ ਹੈਲਪਫੁੱਲ ਤਾਂ ਆਪਾਂ ਵੀਡੀਓ ਕੀ ਬਣਾਉਣੀ ਉਹਨਾਂ ਵਾਸਤੇ, ਉਹਨਾਂ ਨੂੰ ਭੱਬਲ ਭੂਸੇ ਪਾਈ ਜਾਂਦੇ ਵੀ ਆਉਣ ਵਾਲੇ ਟਾਈਮ ਵਿੱਚ ਉਹ ਆਪਣਾ ਨੁਕਸਾਨ ਕਰਾ ਲੈਣ।
ਐਦਾਂ ਹੀ ਹੁਣ ਝੋਨੇ ਦਾ ਸੀਜ਼ਨ ਮੂਹਰੇ ਆਉਣਾ, ਠੀਕ ਹੈ, ਉਹ ਵੈਰਾਈਟੀਆਂ ਵੀ ਲੋਕਾਂ ਨੇ YouTube ਤੇ ਦੱਸਣੀਆਂ ਜਿਹੜੀ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਲਾਈਆਂ ਹੀ ਹੈ ਨਹੀਂ, ਨਾ ਬੰਨੇ ਚੰਨੇ ਕਦੇ ਲੱਗੀਆਂ ਦੇਖੀਆਂ, ਠੀਕ ਹੈ। ਜਿੱਦਾਂ ਕੋਈ ਐਡਵਰਟਾਈਜ਼ਮੈਂਟ ਦੇਖ ਲਈ ਜਾਂ ਜਿੱਦਾਂ ਕੋਈ ਵੀਡੀਓ ਦੇਖ ਲਈ, ਬਸ ਉਹੀ ਕੰਮ ਚੱਕ ਦੇਣਾ। ਹੁਣ ਵੀਡੀਓ ਦੀ ਗੱਲ ਯਾਦ ਆ ਗਈ, ਆਪਾਂ ਇੱਕ ਮਹੀਨਾ ਪਹਿਲਾਂ ਵੀ ਵੀਡੀਓ ਪਾਈ ਤੀ ਵੀ ਫਸਲ ਦੇ ਵਿੱਚ ਪਾਣੀ ਬੰਦ ਕਦੋਂ ਕਰਨਾ, ਠੀਕ ਹੈ। ਉਹਦੇ ਵਿੱਚ ਦੱਸਿਆ ਵੀ ਜਦੋਂ ਦਾਣਾ ਆਪਾਂ ਦੱਬ ਕੇ ਦੇਖਣਾ, ਜੇ ਉਹਦੇ 'ਚ ਦੁੱਧ ਬਾਹਰ ਆਉਂਦਾ ਵੀ ਆਪਾਂ ਉਦੋਂ ਹੀ ਬੰਦ ਕਰਨਾ, ਵੀ ਜੇ ਦੁੱਧ ਵਿੱਚੋਂ ਨਿਕਲ ਰਿਹਾ ਫਿਰ ਆਪਣੀ ਫਸਲ ਨੂੰ ਪਾਣੀ ਦੀ ਲੋੜ ਆ, ਠੀਕ ਆ। ਜੇ ਦੁੱਧ ਬਾਹਰ ਨਹੀਂ ਆਉਂਦਾ ਫਿਰ ਆਪਾਂ ਪਾਣੀ ਬੰਦ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਹੈਗੀ ਆ। ਪਰ ਹੁਣ 2-3 ਦਿਨ ਤੇ ਮੈਂ ਇੱਕ ਦੋ ਵੀਡੀਓ ਦੇਖੀਆਂ, ਉਹ ਬੰਦੇ ਵੀ ਆਹੀ ਕਾਪੀ ਪੇਸਟ ਜਾਣਕਾਰੀ। ਚਲੋ ਬਾਈ, ਮੈਂ ਵੀ ਇਹ ਨਹੀਂ ਕਹਿੰਦਾ ਹੈਗਾ ਵੀ ਮੈਨੂੰ ਕੋਈ ਉੱਪਰੋਂ ਰੱਬ ਵੱਲੋਂ ਕੋਈ ਇਹੋ ਜਿਹੀ ਸਲਾਹ ਆਉਂਦੀ ਹੈ ਵੀ ਜਿਹਦੇ ਕਰਕੇ ਮੈਨੂੰ ਪਤਾ ਲੱਗਦਾ। ਮੈਂ ਵੀ ਪੜ੍ਹ ਕੇ, ਸੁਣ ਕੇ ਜਾਂ ਦੇਖ ਕੇ ਫਸਲ 'ਚ ਤਾਂ ਹੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰ ਦਿੰਦਾ। ਮੈਨੂੰ ਵੀ ਕੋਈ ਸੁੱਤੇ ਪਏ ਨੂੰ ਸੁਪਨੇ ਨਹੀਂ ਆਉਂਦੇ, ਪਰ ਇੰਨਾ ਵੀ ਨਾ ਵੀ ਕਾਪੀ ਪੇਸਟ ਚਲਾ ਦਿਆ ਕਰੋ ਵੀ ਹਾਂ ਵੀ ਜੇ ਇੱਕ ਜਾਣਕਾਰੀ ਕਿਸੇ ਨੇ ਗਲਤ ਵੀ ਦੇ ਦਿੱਤੀ, ਮੰਨ ਲਓ ਮੇਰੇ ਵਰਗੇ ਨੇ, ਤਾਂ ਉਹ ਵੀ ਚੱਕ ਕੇ 10 ਚੈਨਲਾਂ ਨੇ ਚਲਾ ਦੇਣੀ ਆ। ਆਪਣਾ ਆਪਣਾ ਪਹਿਲਾਂ ਤਾਂ ਬਾਈ ਮਤਲਬ ਕਿ ਦੇਖਿਆ ਕਰੋ ਵੀ ਹਾਂ ਵੀ ਫੀਲਡ ਦੇ ਵਿੱਚ ਕੀ ਚੱਕਰ ਆ, ਵੀ ਇਹ ਚੀਜ਼ ਅਸਲੀ ਵੀ ਹੈਗੀ ਆ ਜਾਂ ਆਪਾਂ ਦੇਖੋ ਦੇਖ ਫੈਲਾਈ ਜਾਂਦੇ ਆ। ਸੋ ਮੇਰਾ ਭਰਾ ਹੀ 826 ਕਰਕੇ ਇੰਨਾ ਲੋਕਾਂ ਨੂੰ ਗੁੰਮਰਾਹ ਨਾ ਕਰੋ। 826 ਕੋਈ ਇੰਨੀ ਮਾੜੀ ਵੈਰਾਈਟੀ ਨਹੀਂ ਹੈਗੀ, ਇੱਕ ਨੰਬਰ ਮੇਰੇ ਖੁਦ ਦੇ ਖੇਤ ਦੇ ਵਿੱਚ ਖੜ੍ਹੀ ਹੈ, ਮੈਂ ਆਪਣੇ ਤਾਂ ਇੰਨੇ ਉਹਦੇ ਨਾਲ ਕਹਿ ਰਿਹਾ ਤੇ ਤਾਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਵੀ ਰਿਹਾ ਵੀ ਇਹ ਸਾਰੀ 826 ਖੜ੍ਹੀ ਹੈ, ਉੱਪਰੋਂ ਭੂਰੀ ਹੋ ਗਈ ਹੈ, ਤੂਫਾਨ ਵੀ ਇਹਨੇ ਝੱਲ ਲਿਆ, ਪਾਣੀ ਲੱਗੇ ਦੇ ਵਿੱਚ ਹਵਾ ਚੱਲੀ ਹੈ, ਗਿਰੀ ਵੀ ਹੈ ਨਹੀਂ, ਹਲਕੀ ਫੁਲਕੀ ਤੱਗੀਆਂ ਜਿਹੜੀਆਂ ਟੇਢੀਆਂ ਹੋਈਆਂ ਤੇ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਹੀਆਂ, ਠੀਕ ਹੈ। ਸੋ ਮੇਰਾ ਵੀਰ, ਬਿਨਾਂ ਮਤਲਬ ਤੇ ਜੇ ਕਿਤੇ ਇੱਕ ਅੱਧੀ ਜਗ੍ਹਾ ਕੋਈ ਚਲੋ ਦਿੱਕਤ ਆ ਗਈ ਤਾਂ ਉਹਨੂੰ ਐਨੇ ਵੱਡੇ ਲੈਵਲ ਤੇ ਨਾ ਫੈਲਾ ਦਿਆ ਕਰੋ, ਠੀਕ ਆ। ਬਾਕੀ ਚਲੋ ਸਾਰੇ ਸਿਆਣੇ ਆ, ਆਪਾਂ ਕੋਈ ਇਕੱਲੇ ਸਿਆਣੇ ਨਹੀਂ ਕਹਾਉਂਦੇ ਹੈਗੇ ਵੀ ਮੈਨੂੰ ਹੀ ਬਾਹਲੀ ਅਕਲ ਆ ਜਾਂ ਕੁਛ ਐਦਾਂ, ਹਨਾ। ਤੇ ਜਿਹੜੇ ਮੇਰੇ ਵੀਰ ਆ, ਕਿਸੇ ਨੂੰ ਬੁਰਾ ਲੱਗਿਆ ਤਾਂ ਉਹਦੇ ਲਈ ਸੌਰੀ ਵੀ ਆ, ਪਰ ਇੰਨੇ ਵੱਡੇ ਲੈਵਲ ਤੇ ਨਾ ਗਲਤ ਚੀਜ਼ਾਂ ਫੈਲਾਇਆ ਕਰੋ। ਬਾਕੀ ਜਿਹੜੇ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। Thank you.